ਸਾਡੇ ਨਾਲ GYAN JYOTI charitable trust ਤੋਂ ਵੀ ਆਗੂ ਮੌਜੂਦ ਨੇ। ਇਹ ਅਕਸਰ ਜੋ ਸਾਡੇ ਗਰੀਬ ਭਾਈਚਾਰਾ ਹੈਗਾ, ਜਿਨ੍ਹਾਂ ਨੂੰ ਕਿਤੇ ਜ਼ਰੂਰਤ ਹੁੰਦੀ ਆ, ਕੋਈ ਐਜੂਕੇਸ਼ਨਲ ਨੀਡਸ ਹੁੰਦੀਆਂ, ਉਹਨਾਂ ਨੂੰ ਪੂਰੀਆਂ ਕਰਦੇ ਆ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਛਾ ਸਰ, ਇਹ ਦੱਸਿਓ ਕਿ ਇੱਕ ਬੱਚੇ ਦੀ ਇਹ ਵੀ ਵੀਡੀਓ ਵਾਇਰਲ ਹੋਈ ਕਿ ਮੇਰੀਆਂ ਕਿਤਾਬਾਂ ਤੱਕ ਆ ਜਿਹੜੀਆਂ ਉਹ ਜਲਾ ਦਿੱਤੀਆਂ, ਇੰਨੀ ਤਰਾਸਦੀ ਘਟਨਾ ਘਟੀ ਹੈਗੀ ਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਗੱਲ ਇਉਂ ਆ ਵੀ ਤੁਹਾਡਾ ਮੀਡੀਏ ਦੇ ਅਸੀਂ ਆਪਣੀ ਤਰਫੋਂ ਤਹਿ ਦਿਲੋਂ ਧੰਨਵਾਦੀ ਹਾਂ ਵੀ ਜਿਹੜੇ ਤੁਸੀਂ ਦੀਨ ਦੁਖੀਆਂ ਦੀ ਜਿਹੜੀ ਆਵਾਜ਼ ਹੈ ਉਹ ਬੋਲੀ ਸਰਕਾਰ ਦੇ ਤੇ ਸਮਾਜਿਕ ਕਾਰਕੁਨਾਂ ਦੇ ਤੱਕ ਜਿਹੜੀ ਪਹੁੰਚਾਉਂਦੇ ਆ, ਇਸ ਗੱਲੋਂ ਤੁਸੀਂ ਧੰਨਵਾਦੀ ਦੇ ਪਾਤਰ ਹੋ। ਮੈਂ ਬੇਅੰਤ ਸਿੰਘ ਸਿੱਧੂ ਕੋਟਕਪੂਰੇ ਤੋਂ, GYAN JYOTI charitable trust ਦਾ ਮੈਂ ਚੇਅਰਮੈਨ ਹੈ। ਜਿਹੜੀ ਇਹ ਘਟਨਾਕ੍ਰਮ ਹੋਇਆ, ਇਹਦੇ ਵਿੱਚ ਜਿਹੜੀਆਂ ਇਨਸਾਫ ਪਸੰਦ ਜਥੇਬੰਦੀਆਂ ਉਹ ਇਨਸਾਫ ਦੀ ਮੰਗ ਕਰ ਰਹੀਆਂ ਨੇ, ਜਿੱਥੇ ਇੱਥੋਂ ਦੇ ਪ੍ਰਬੰਧਕਾਂ ਨੂੰ, ਜਿੱਥੋਂ ਇੱਥੋਂ ਦੇ ਜ਼ਿਲ੍ਹੇ ਦੇ ਜਿਹੜੇ ਐਡਮਿਨਿਸਟ੍ਰੇਟਰ ਹੈਗੇ ਆ, ਬਿਊਰੋਕ੍ਰੇਸੀ ਹੈਗੀ ਆ, ਉਹਨਾਂ ਨੂੰ ਉਹ ਆਪਦੇ ਜਿਹੜੇ ਉਹਨਾਂ ਦੇ ਫਰਜ਼ ਆ ਉਹਨਾਂ ਪ੍ਰਤੀ ਜਾਗਰੂਕ ਕਰ ਰਹੀਆਂ। ਤੇ ਮੈਂ ਨਾਲ ਦੀ ਨਾਲ ਹੀ ਇੱਕ ਹੋਰ ਬੇਨਤੀ ਕਰਨਾ ਚਾਹਾਂਗਾ, ਕਿਉਂਕਿ ਪੰਜਾਬ ਦੇ ਵਿੱਚ ਇਹ ਇੱਕ ਗੁਰੂਆਂ ਦਾ ਫਲਸਫਾ ਹੈ, ਜਾਂ ਇਹ ਕਹਿ ਲਓ ਵੀ ਇੱਥੋਂ ਦੇ ਜਿਹੜੇ ਵੀ ਕੋਈ ਜਦੋਂ ਕੋਈ ਦੁਖਦਾਈ ਕੋਈ ਘਟਨਾ ਵਾਪਰਦੀ ਹੈ ਤੇ ਜਿੰਨੀਆਂ ਚੈਰਿਟੀ ਕਰਨ ਵਾਲੀਆਂ ਸੰਸਥਾਵਾਂ ਉਹ ਪਿੱਛੇ ਨਹੀਂ ਹਟਦੀਆਂ। ਸੋ ਮੇਰੀ ਪੁਰਜ਼ੋਰ ਅਪੀਲ ਹੈ ਜਿਹੜੀਆਂ ਸਮਾਜਿਕ ਜਥੇਬੰਦੀਆਂ ਜਾਂ ਚੈਰਿਟੀ ਜਿਹੜੀਆਂ ਲੋਕ ਜਿਹੜੇ ਕਰਦੇ ਆ, ਅੱਜ ਆ ਕੇ ਇਹਨਾਂ ਦੇ ਬੱਚਿਆਂ ਨੂੰ, ਇਹਨਾਂ ਦੇ ਪਰਿਵਾਰਾਂ ਨੂੰ ਅਸੀਂ ਇਹਨਾਂ ਦੇ ਲਈ ਸਹਾਇਤਾ ਜਿਹੜੀ ਹੈਗੀ ਜਿੰਨੀ ਵੀ ਬਣ ਸਕਦੀ ਉਹ ਦੇ ਸਕੀਏ। ਕੋਈ ਕੱਪੜਾ, ਕੋਈ ਲੀੜਾ ਲੱਤਾ, ਕੋਈ ਲੰਗਰ ਦੇ ਰੂਪ ਵਿੱਚ ਜਿੰਨੀ ਵੀ ਇਹ ਫਰਜ਼ ਹੈਗੇ ਆ, ਅਸੀਂ ਉਹਨਾਂ ਤੋਂ ਬਣਦੀ ਜਿਹੜੀ ਹੈਗੀ ਹੈ ਆਪਾਂ ਜਿਹੜੀ ਹੈਗੀ ਆ ਆਪਦੀ ਜਿੰਨੀ ਕੁ ਸਮਰੱਥਾ ਦੇ ਮੁਤਾਬਕ ਹੈ ਇਹਨਾਂ ਦੀ ਮਦਦ ਕਰੀਏ। ਸੋ ਮੇਰੀ ਇੱਕ ਵਾਰ ਫਿਰ ਜਿੰਨੀ ਵੀ ਜਿਹੜੇ ਹੈਗੇ ਆ ਚੈਰਿਟੀ ਕਰਨ ਵਾਲੇ ਲੋਕ ਆ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਆ ਕੇ ਇਸ ਪਰਿਵਾਰ ਦੀ ਜਿਹੜੀ ਹੈਗੀ ਹੈ ਬਾਂਹ ਫੜੋ। ਜਿੱਥੋਂ ਤੱਕ ਹੈਗਾ ਇਹਨਾਂ ਤੇ ਬਣਦੀ ਕਾਰਵਾਈ ਕਰਨ ਦੀ, ਉਹ ਸਮਾਜਿਕ ਜਥੇਬੰਦੀਆਂ ਆਪਣੇ ਅਸਰ ਰਸੂਖ ਨਾਲ, ਆਪਣੇ ਪ੍ਰੈਸ਼ਰ ਨਾਲ ਉਹ ਇਹਨਾਂ ਤੇ ਪ੍ਰੈਸ਼ਰ ਹੈ ਜਿਹੜੀਆਂ ਬਣਾਉਣ, ਪ੍ਰੈਸ਼ਰ ਬਣਾ ਕੇ ਸਰਕਾਰ ਦੇ ਉੱਤੇ ਜਿਹੜੇ ਹੈਗੇ ਆ ਦੋਸ਼ੀ ਆ ਉਹਨਾਂ ਤੇ ਜਿਹੜੀ ਮੁੱਢਲੀ ਕਾਰਵਾਈ ਕੀਤੀ ਜਾਵੇ। ਸਰਕਾਰ ਆਪਦੇ ਬਣਦੇ ਪੱਖਾਂ ਨੂੰ ਵੇਖ ਕੇ, ਸੰਵਿਧਾਨਕ ਹੱਕਾਂ ਨੂੰ ਦੇਖਦੇ ਹੋਏ ਵੀ ਇਹ ਜਿਹੜੇ ਲੋਕ ਇੱਥੇ ਰਹਿ ਰਹੇ ਆ ਉਹਨਾਂ ਦੇ ਕੀ ਸੰਵਿਧਾਨਕ ਹੱਕ ਬਣਦੇ ਨੇ, ਉਹਨਾਂ ਨੂੰ ਉਹਦਾ ਜਿਹੜਾ ਮੁਆਵਜ਼ਾ ਹੈਗਾ ਉਹ ਬਣਦਾ ਜਿਹੜਾ ਉਹ ਦਿੱਤਾ ਜਾਵੇ।
ਅੱਛਾ ਪ੍ਰਧਾਨ ਜੀ, ਇਹ ਦੱਸਿਓ ਕਿ ਜੇਕਰ ਮੰਨ ਲਓ ਵੀ ਇਸ ਦੇ ਉੱਤੇ ਕੋਈ ਢਿੱਲੀ ਕਾਰਗੁਜ਼ਾਰੀ ਹੁੰਦੀ ਹੈਗੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੀ ਇਫੈਕਟ ਪੈ ਸਕਦਾ ਹੈ?
ਆਹ ਦੇਖੋ, ਇਹ ਆ ਵੀ ਜਿਹੜੀ ਆ ਇਹ ਘਟਨਾ ਵਾਪਰੀ ਹੈਗੀ ਆ, ਇਹ ਜਿਹੜਾ ਚਿੱਟਾ ਗਰੋਹ ਹੈਗਾ ਜਿਹੜਾ ਵੱਡੀ ਗਿਣਤੀ 'ਚ ਇੱਥੇ ਇਹਨੇ ਹਮਲਾ ਕੀਤਾ ਹੈਗਾ, ਉਹਦੇ ਵੱਲੋਂ ਇੱਕ ਸਾਰੇ ਪੰਜਾਬ ਵਾਸੀਆਂ ਨੂੰ ਇੱਕ ਤਰ੍ਹਾਂ ਦੀ ਵਾਰਨ ਹੈਗਾ, ਜੇ ਤੁਸੀਂ ਸਾਡਾ ਵਿਰੋਧ ਕੀਤਾ ਤਾਂ ਅਸੀਂ ਜਿਹੜਾ ਇਸ ਤਰ੍ਹਾਂ ਦਾ ਘਟਨਾ ਵਾਪਰੀ ਹੈਗੀ ਆ ਬਾਬਾ ਜੀਵਨ ਦਾਸ ਦੇ ਵਿੱਚ ਇਸ ਤਰ੍ਹਾਂ ਕਰਾਂਗੇ।
ਤਾਂ ਇਹਦੇ ਲਈ ਇਹ ਇਕੱਲੀ ਇੱਕ ਇਹਨਾਂ ਲੋਕਾਂ ਨਾਲ ਨਹੀਂ ਘਟਨਾ, ਕੱਲ੍ਹ ਨੂੰ ਕਿਸੇ ਹੋਰ ਪਿੰਡ ਵਿੱਚ ਵੀ ਇਦੋਂ ਵੱਡੀ ਘਟਨਾ ਵਾਪਰ ਸਕਦੀ ਹੈਗੀ ਆ। ਇਸ ਲਈ ਜਿਹੜੀਆਂ ਇਨਸਾਫ ਪਸੰਦ ਜਥੇਬੰਦੀਆਂ ਚਿੱਟੇ ਦੇ ਖਿਲਾਫ ਲੜ ਰਹੀਆਂ ਹੈਗੀਆਂ, ਸਮਾਜਿਕ ਜਥੇਬੰਦੀਆਂ ਜਿਹੜੀਆਂ ਇਨਸਾਫ ਲਈ ਲੜ ਰਹੀਆਂ ਹੈਗੀਆਂ, ਉਹ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਹੈਗਾ, ਭਾਈ ਇਹ ਇੱਕ ਪਿੰਡ ਬਸਤੀ ਦੀ ਗੱਲ ਨਹੀਂ ਗੀ, ਇਹ ਸਾਰੇ ਪੰਜਾਬ ਦੀ ਜਵਾਨੀ ਦੀ ਗੱਲ ਹੈਗੀ ਆ, ਸਾਰੇ ਪੰਜਾਬ ਦੇ ਇਨਸਾਫ ਪਸੰਦ ਲੋਕਾਂ ਦੀ ਗੱਲ ਹੈਗੀ ਆ। ਸਾਨੂੰ ਇਕੱਠੇ ਹੋ ਕੇ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਜਿਹੜਾ ਹੈਗਾ ਕੋਈ ਜਥੇਬੰਦਕ ਜਿਹੜਾ ਘੋਲ ਹੈਗਾ ਉਹਦੇ ਲਈ ਤਿਆਰੀ ਕਰਨੀ ਚਾਹੀਦੀ ਹੈਗੀ ਆ। ਜੇ ਸਰਕਾਰ ਨਹੀਂ ਜਿਹੜੀ ਹੈਗੀ ਆ ਦੋਸ਼ੀ ਨੂੰ ਫੜਦੀ, ਸਜ਼ਾ ਨਹੀਂ ਦਿੰਦੀ, ਮੁਆਵਜ਼ਾ ਨਹੀਂ ਦਿੰਦੀ, ਤਾਂ ਅਸੀਂ ਜਿਹੜੇ ਸਾਡੇ ਜਥੇਬੰਦੀਆਂ ਆਪਣੇ ਦੀ ਤਿਆਰੀਆਂ ਹੈਗੀਆਂ। ਤਾਂ ਮੈਂ ਉਹਨਾਂ ਨੂੰ ਅਪੀਲ ਵੀ ਕਰੂੰਗਾ, ਹੋਰ ਜਥੇਬੰਦੀਆਂ ਜਿਹੜੇ ਹੋਰ ਚੈਨਲ ਹੈਗੇ ਆ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੁੰਦੇ ਹੈਗੇ ਆ, ਪਰ ਇਸ ਪੀੜਤ ਪਰਿਵਾਰ ਦੀ ਸਾਰ ਲੈਣੀ ਕੋਈ ਨਹੀਂ ਆਏਗਾ, ਤਾਂ ਉਹਨਾਂ ਨੂੰ ਵੀ ਜਿਹੜਾ ਹੈਗਾ ਇਸ ਪਾਸੇ ਆਉਣਾ ਚਾਹੀਦਾ ਹੈਗਾ ਤਾਂ ਜੋ ਪੰਜਾਬ ਦੇ।